ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੰਨੇ ਵੀ ਮੇਰੇ ਵੀਰ ਭਾਈ ਭੈਣ ਜਿਹੜੇ ਵੀ ਹੈਗੇ ਨੇ, ਮੇਰੀ ਪ੍ਰੋਫਾਈਲ ਨਾਲ ਜੁੜੇ ਹੋਏ ਨੇ, ਸਾਰਿਆਂ ਨੂੰ ਆਲਮੋਸਟ ਮੇਰੀ ਜਿਹੜੀ ਲੜਾਈ ਚੱਲ ਰਹੀ ਹੈ ਉਹਦਾ ਪਤਾ ਹੀ ਹੈ। ਮੈਂ ਲਾਈਵ ਵੈਸੇ ਹੋਣਾ ਨਹੀਂ ਸੀ ਚਾਹੁੰਦੀ, ਪਰ ਇਹ ਲਾਈਵ ਹੋਣ ਦਾ ਮੇਰਾ ਜਿਹੜਾ ਰੀਜ਼ਨ ਹੈ ਉਹ ਭਾਨਾ ਸਿੱਧੂ ਤੇ ਲੱਖਾ ਸਿਧਾਨਾ ਜਿਹੜੇ ਹੈਗੇ ਆ ਬਦਮਾਸ਼ ਟਾਈਪ ਦੇ ਲੋਕ ਨੇ, ਇਹਨਾਂ ਦੀ ਬਦਮਾਸ਼ੀ ਨੂੰ ਜੱਗ ਜ਼ਾਹਰ ਕਰਨਾ, ਇਹਨਾਂ ਨੂੰ ਇਹਨਾਂ ਦੀ ਜਿਹੜੀਆਂ ਚੀਜ਼ਾਂ ਨੇ ਉਹਨੂੰ ਲੋਕਾਂ ਦੇ ਸਾਹਮਣੇ ਰੱਖਣਾ ਤੇ ਸਾਡੇ ਨਾਲ ਕਿੱਦਾਂ ਕਿਸ ਤਰੀਕੇ ਨਾਲ ਕਿਸ ਲੈਵਲ ਦਾ ਧੱਕਾ ਹੋ ਰਿਹਾ ਉਹ ਲੋਕਾਂ ਨੂੰ ਦਿਖਾਉਣਾ। ਇਹਨਾਂ ਨੇ ਸੋਸ਼ਲ ਮੀਡੀਆ ਰਾਹੀਂ ਆਪਣੀ ਬਹੁਤ ਵਧੀਆ ਛਵੀ ਬਣਾਈ ਹੋਈ ਹੈ, ਅਸੀਂ ਬਹੁਤ ਵੱਡੇ ਸਮਾਜ ਸੇਵੀ ਹਾਂ, ਸਾਰਾ ਕੁਝ ਇਹ ਕਰਦੇ ਆ, ਬਟ ਜਿਹੜਾ ਇਹਨਾਂ ਦਾ ਅਸਲੀ ਚਿਹਰਾ ਹੈ ਉਹ ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਮੇਰੇ ਨਾਲ ਬੀਤ ਰਹੀ ਆ, ਮੈਨੂੰ ਪਤਾ ਹੈ। ਮੈਂ ਵੈਸੇ ਲਾਈਵ ਵੈਸੇ ਅੱਜ ਕੱਲ੍ਹ ਹੁੰਦੀ ਨਹੀਂ ਹੈਗੀ, ਬਹੁਤ ਘੱਟ ਮੈਂ ਲਾਈਵ ਹੁੰਦੀ ਆ, ਪਰ ਅੱਜ ਹੱਦ ਪਾਰ ਹੋ ਗਈ ਜਿਹਦੇ ਕਰਕੇ ਮੈਨੂੰ ਲਾਈਵ ਹੋਣਾ ਪਿਆ। ਮੇਰੇ ਨਾਲ ਮੇਰੀ ਸਿਸਟਰ ਵੀ ਹੈ। ਤੇ ਜਿਹੜਾ ਐਵੇਂ ਕਰ ਲੈਂਦੇ ਆ ਨਾ, ਜਿਹੜਾ ਅੱਜ ਇਨਸੀਡੈਂਟ ਹੋਇਆ ਸਾਡੇ ਨਾਲ, ਬਹੁਤ ਬਹੁਤ ਭਾਨਾ ਸਿੱਧੂ ਨੇ ਜਿਹੜੇ ਹੈਗੇ ਆ ਬਦਮਾਸ਼ੀ ਬਹੁਤ ਟਾਈਮ ਤੋਂ ਕਰਦੇ ਆ ਰਹੇ ਨੇ। ਸਾਡੀ ਬਹੁਤ ਜ਼ਿਆਦਾ ਸਾਡੇ ਨਾਲ ਧੱਕਾ ਹੋਇਆ, ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋਈ। ਇੱਕ ਬੰਦੇ ਕੋਲ ਜਾਂਦੇ ਆ ਦੂਜੇ ਕੋਲ ਭੇਜ ਦਿੰਦਾ, ਦੂਜੇ ਕੋਲ ਜਾਂਦੇ ਆ ਤੀਜੇ ਕੋਲ ਭੇਜ ਦਿੰਦਾ। ਇਹਨਾਂ ਦੇ ਸਿਰ ਤੇ ਕਿਸੇ ਦਾ ਹੱਥ ਹੈ, ਜਿਹੜਾ ਕਿਸ ਦਾ ਹੱਥ ਹੈ, ਕਿਉਂ ਸਾਡੀ ਸੁਣਵਾਈ ਨਹੀਂ ਹੋ ਰਹੀ, ਆਮ ਲੋਕਾਂ ਦੀ ਕਿਉਂ ਸੁਣਵਾਈ ਨਹੀਂ ਹੋ ਰਹੀ ਹੈ? ਜਿਹੜੇ ਗੁੰਡੇ ਬਦਮਾਸ਼ ਲੋਕ ਨੇ, ਭਾਨੇ ਸਿੱਧੂ ਵਰਗੇ, ਲੱਖੇ ਸਿਧਾਨੇ ਵਰਗੇ, ਉੱਥੇ ਨਹਿਰਾਂ ਤੇ ਖੜਾ ਹੈ। ਹੁਣ ਇਹਨਾਂ ਦੀ ਮਤਲਬ ਸਟ੍ਰੈਟਜੀ ਕੀ ਹੈ, ਇਹ ਮੈਂ ਸ਼ਾਰਟ ਦੇ ਵਿੱਚ ਇਸ ਲਾਈਵ ਦੇ ਥਰੂ ਤੁਹਾਨੂੰ ਸਮਝਾ ਦਿੰਦੀ ਹਾਂ। ਭਾਨਾ ਸਿੱਧੂ ਹੁਣ ਇਸ ਟਾਈਮ ਬੈਠਾ ਦੁਬਈ। ਇਹਨੇ ਮੇਰੇ ਪਿੰਡ ਆਪਣੇ ਗੁੰਡੇ ਉੱਥੇ ਰੱਖੇ ਹੋਏ ਨੇ। ਇਹਦਾ ਭਾਈ ਅਮਨਾ, ਇਹਦੀ ਭੈਣ ਪਾਲ ਕੌਰ, ਇੱਕ ਨੰਬਰ ਦੀ ਉਹ ਮਤਲਬ ਬਹੁਤ ਤੇਜ਼ ਔਰਤ ਹੈ, ਮੈਂ ਕੁਝ ਵਰਡ ਨਹੀਂ ਯੂਜ਼ ਕਰੂੰਗੀ, ਠੀਕ ਹੈ। ਇਹਦਾ ਜਿਹੜੇ ਹੈਗੇ ਨੇ ਇਹਨਾਂ ਦੇ ਨਾਲ ਦੇ ਚਮਚੇ ਜਿਹੜੇ ਹੈਗੇ ਨੇ, ਇੱਕ ਮਨੀ ਹੈ ਸਨੌਰ ਦਾ ਮੁੰਡਾ, ਲੱਖੀ ਦਾ ਮੁੰਡਾ ਨਾਲ ਪਿੰਡ ਸਾਡੇ ਪੂਨੀਆ ਪੈਂਦਾ ਹੈ, ਉਹਨਾਂ ਦਾ ਮੁੰਡਾ ਹੈਗਾ ਵਾ ਕੋਈ ਮਿਸਤਰੀ ਦਾ ਮੁੰਡਾ, ਉਹ ਇਹਨਾਂ ਦਾ ਹੈਗਾ ਬੰਦਾ ਜਿਹੜਾ। ਇੰਨੀ ਕੁ ਇਹਨਾਂ ਦੀ ਬਦਤਮੀਜ਼ੀ, ਇੰਨੀ ਕੁ ਇਹਨਾਂ ਦੀ ਹੱਦ ਹੋ ਗਈ ਹੈ, ਇੰਨੀ ਕੁ ਵੱਧ ਗਈ ਹੈ ਕਿ ਕੋਈ ਕਹਿਣ ਦੀ ਹੱਦ ਨਹੀਂ। ਅਸੀਂ ਅੱਜ ਗਏ ਪਿੰਡ,
ਹਜੇ ਅਸੀਂ ਆਪਣੀ ਪਿੰਡ ਦੇ ਮੋੜ ਤੇ ਹੀ ਸੀਗੇ ਤੇ ਮੋੜ ਤੋਂ ਇਹਨਾਂ ਨੇ ਸਾਡੀ ਗੱਡੀ ਦੇਖ ਲਈ।
ਦੱਸੋ।
ਗੱਡੀ ਦੇਖ ਕੇ ਭਾਨਾ ਸਿੱਧੂ ਦਾ ਭਾਈ ਅਮਨ ਸਿੱਧੂ, ਉਹ ਮੋੜ ਸਰਪੰਚ, ਭਾਨਾ ਸਰਪੰਚ ਮੋੜ ਦਾ ਹੈਗਾ ਉਹ,
ਜਿਹੜਾ ਜਿਹੜਾ ਭਾਨਾ ਸਰਪੰਚ ਹੈਗਾ, ਹੁਣ ਲੱਖਾ ਸਿਧਾਨਾ ਤੁਸੀਂ ਕਹਿੰਦੇ ਹੋ ਵੀ ਕਿਵੇਂ ਇਨਵੋਲਵ ਹੁੰਦਾ। ਲੱਖਾ ਸਿਧਾਨੇ ਨੂੰ ਪਤਾ ਹੈ ਵੀ ਮੈਂ ਆਪਣੀ ਛਵੀ ਕਿਵੇਂ ਲੋਕਾਂ ਦੇ ਅੱਗੇ ਸਹੀ ਰੱਖਣੀ ਹੈ। ਲੱਖਾ ਆਪ ਨਹੀਂ ਇੱਥੇ ਪਟਿਆਲੇ ਦੇ ਵਿੱਚ ਆਂਦਾ, ਉਹਨੇ ਆਪਣਾ ਇੱਕ ਚਮਚਾ ਭਾਨਾ ਸਰਪੰਚ ਹੈ ਕੋਈ, ਉਹਨੂੰ ਮੋੜ ਮੋੜ ਕਹਿੰਦੇ ਨੇ, ਉਹ ਇੱਥੇ ਬਦਮਾਸ਼ੀ ਕਰਨ ਲਈ ਭੇਜਿਆ ਹੋਇਆ ਹੈ। ਇਹ ਜਨਾਨੀਆਂ ਤੇ ਬੁੜੀਆਂ ਤੇ ਬਦਮਾਸ਼ੀ ਕਰਨ ਲਈ ਇਹਨਾਂ ਨੇ ਆਪਣੇ ਗੁੰਡੇ ਭੇਜੇ ਹੋਏ ਨੇ ਵੀ ਕਿ ਠੀਕ ਹੈ, ਇਹਨਾਂ ਤੇ ਹਮਲਾ ਕਰਾਂਗੇ, ਇਹਨਾਂ ਨੂੰ ਮਾਰਾਂਗੇ, ਠੀਕ ਹੈ, ਤੇ ਅਸੀਂ ਤਾਂ ਸਾਈਡ ਤੇ ਬੈਠੇ ਹਾਂ, ਸਾਡੇ ਸਿਰ ਤੇ ਹੈਗਾ ਕਿਸੇ ਦਾ ਹੱਥ, ਜੋ ਵੀ ਪ੍ਰਸ਼ਾਸਨ ਹੈ, ਜੋ ਵੀ ਕੁਝ ਹੈਗਾ, ਮੈਨੂੰ ਨਹੀਂ ਪਤਾ ਕਿਹਦਾ ਹੱਥ ਹੈ। ਅਸੀਂ ਹਰ ਜਗ੍ਹਾ ਧੱਕੇ ਖਾ ਲਏ, ਸਾਡੀ ਕੋਈ ਵੀ ਸੁਣਵਾਈ ਨਹੀਂ ਹੋਈ ਹੈਗੀ। ਜਿਹਦਾ ਵੀ ਇਹਨਾਂ ਦੇ ਸਿਰ ਤੇ ਹੱਥ ਹੈ, ਇਹਨਾਂ ਨੂੰ ਪਤਾ ਵੀ ਅਸੀਂ ਬਾਹਰ ਨਿਕਲ ਜਾਣਾ ਹੈ। ਅੱਜ ਐਡਾ ਸਾਡੇ ਨਾਲ ਭਿਆਨਕ ਇਨਸੀਡੈਂਟ ਹੋਇਆ, ਸਾਡੇ ਤੇ ਹਮਲਾ, ਮਤਲਬ ਅੱਗੇ ਵੀ ਪਿੱਛੇ ਆਉਂਦੇ ਨੇ ਪਰ ਹਰ ਵਾਰ ਬਚ ਜਾਂਦੇ ਨੇ। ਸਾਡੇ ਤੇ ਹਮਲਾ ਅੱਜ ਇੰਨਾ ਜ਼ਿਆਦਾ ਉਹ ਹੋਇਆ ਹੈ ਕਿ ਅਸੀਂ ਮਤਲਬ ਦਹਿਲ ਗਏ, ਸਾਨੂੰ ਮਤਲਬ ਦੱਸਣਾ ਪਿਆ। ਜਦੋਂ ਸਾਡੀ ਕਿਤੇ ਸੁਣਵਾਈ ਨਹੀਂ ਹੋਏਗੀ ਤਾਂ ਸਾਡੇ ਕੋਲ ਅਸੀਂ ਹੋਰ ਕੋਈ ਮਾਧਿਅਮ ਹੈ ਨਹੀਂ ਸਾਡੇ ਕੋਲ ਗੱਲ ਪਹੁੰਚਾਉਣ ਦਾ। ਨਾ ਕੋਈ ਸਾਡੀ ਐਸਐਸਪੀ ਦੇ ਇੰਨੀਆਂ ਦਰਖਾਸਤਾਂ ਦਿੱਤੀਆਂ, ਨਾ ਕੋਈ ਉਹਨਾਂ ਦਾ ਕੋਈ ਹੱਲ ਨਿਕਲਿਆ। ਜਿਹੜੇ ਪੋਲੀਟੀਕਲ ਬੰਦੇ ਵੀ ਹੈਗੇ, ਉਹਨਾਂ ਕੋਲ ਅਸੀਂ 20 ਵਾਰ ਜਾਇਆ, ਕੋਈ ਹੱਲ ਨਹੀਂ ਕਿਤੇ ਵੀ। ਐਵਰੀਬਾਡੀ ਨੋਜ਼ ਸਾਡਾ ਜਿਹੜਾ ਵੀ ਕੇਸ ਹੈ, ਬਟ ਕੋਈ ਵੀ ਉਹ ਇਹਨਾਂ ਦੇ ਬਦਮਾਸ਼ਾਂ ਦੇ ਅੱਗੇ ਸਾਰੇ ਝੁਕ ਜਾਂਦੇ ਨੇ। ਮੈਨੂੰ ਨਹੀਂ ਪਤਾ ਕਿਹੜੇ ਕਿਹੜੇ ਕਰਕੇ ਪੁਲਿਸ ਵਾਲੇ ਝੁਕਦੇ ਨੇ ਇਹਨਾਂ ਦੇ ਅੱਗੇ, ਕਿਹੜੇ ਕਰਕੇ ਸਰਕਾਰਾਂ ਇਹਨਾਂ ਦੇ ਅੱਗੇ ਝੁਕਦੀਆਂ ਨੇ। ਪਹਿਲਾਂ ਵੀ ਇਹਨਾਂ ਨੇ ਆਪਣੇ ਜਿਹੜੇ ਵੀ ਪਰਚੇ ਹੈਗੇ ਉਹ ਰੱਦ ਕਰਾਏ ਨੇ, ਮੈਨੂੰ ਨਹੀਂ ਪਤਾ ਕਿਆ ਸੀਗਾ, ਬਟ ਸਾਡਾ ਜੈਨੂਅਨ ਜਿਹੜਾ ਹੈਗਾ।
ਆਪਣੇ ਪਰਚੇ ਰੱਦ ਕਰਾ ਕੇ ਇਹ ਦੂਜਿਆਂ ਦੇ ਝੂਠੇ ਪਰਚੇ ਪਵਾਉਣ ਦੇ ਆਦੀ ਨੇ ਇਹ, ਹੋਰ ਕੁਝ ਨਹੀਂ ਕਰਦੇ ਇਹ।
ਹਾਂ, ਦੂਜਿਆਂ ਹਾਂ,
ਇਹਨਾਂ ਨੇ ਆਪਣੇ ਪਰਚੇ ਕੈਂਸਲ ਕਰਾ ਲਏ, ਪਤਾ ਨਹੀਂ ਕਿਉਂ ਭਗਵੰਤ ਮਾਨ ਸਰਕਾਰ ਦੀ ਇੰਨੀ ਜ਼ਿਆਦਾ ਪਤਾ ਨਹੀਂ ਕਿਆ ਹੀ ਹੁੰਦੀ ਹੈ।
ਇਹ ਉੱਤੋਂ ਉੱਤੋਂ ਗਾਲਾਂ ਕੱਢਦੇ ਨੇ, ਪਤਾ ਨਹੀਂ ਵਿੱਚੋਂ ਕੌਣ ਕਿਹਦੇ ਨਾਲ ਮਿਲਿਆ ਹੋਇਆ ਵੀ ਕਿ ਸਾਡੀ ਕਿਤੇ ਵੀ ਨਹੀਂ ਸੁਣਵਾਈ ਹੋ ਰਹੀ। ਇਹਨਾਂ ਨੂੰ ਐ ਲੱਗਦਾ ਵੀ ਕੁੜੀਆਂ ਠੀਕ ਹੈ, ਮਾਰ ਕੇ ਗੇਰ ਦੋ। ਅੱਜ ਇੰਨਾ ਕੁ ਜ਼ਿਆਦਾ ਉਹ ਸੀਗਾ ਨਾ, ਇਹਨਾਂ ਨੇ ਥ੍ਰੈਟ, ਮਤਲਬ ਇੰਨਾ ਕੁ ਜ਼ਿਆਦਾ ਥ੍ਰੈਟ ਸੀਗਾ। ਅਸੀਂ ਹਾਈ ਕੋਰਟ ਵੀ ਕਿਹਾ ਹੋਇਆ ਵੀ ਸਾਨੂੰ ਥ੍ਰੈਟ ਹੈ, ਪੁਲਿਸ ਵਾਲਿਆਂ ਨੇ ਵੀ ਸਾਨੂੰ ਕਿਹਾ ਹੋਇਆ ਵੀ ਕਿ ਠੀਕ ਹੈ, ਤੁਹਾਨੂੰ ਪ੍ਰੋਟੈਕਸ਼ਨ ਅਸੀਂ ਜਿਹੜੀ ਹੈਗੀ ਹੈ ਉਹ ਕਰੀ ਵੀ ਹੈ, ਬਟ ਸਟਿਲ ਇਹਨਾਂ ਦੀ ਐਡੀ ਬਦਮਾਸ਼ੀ ਹੈ। ਜਾਂਦੇ ਆ, ਇਹਨਾਂ ਦੀ ਜੇ ਕੋਈ ਦਰਖਾਸਤ ਵੀ ਦੇਤੀ ਹੈ ਤੇ ਕੋਈ ਕਾਰਵਾਈ ਨਹੀਂ ਭਾਨੇ ਤੇ, ਨਾ ਇਹਦੀ ਭੈਣ ਤੇ, ਨਾ ਇਹਦੇ ਭਾਈ ਤੇ। ਉੱਥੇ ਚੌੜੇ ਹੋ ਕੇ ਇਹਨਾਂ ਨੇ ਮਤਲਬ ਜੇ ਸਾਨੂੰ ਬਸ ਵੀਡੀਓ ਪਾਉਣ ਦਾ ਇਹੀ ਮਤਲਬ ਹੈ ਸਾਡਾ ਵੀ
ਜੋ ਇਹ ਕੀ ਕਰਦੇ ਨੇ, ਜੇ ਅਸੀਂ ਕੋਈ ਦਰਖਾਸਤ ਦੇ ਕੇ ਆਨੇ ਆ, ਉਹ ਪੁਲਿਸ ਵਾਲੇ ਡਰਾਅਰ 'ਚ ਰੱਖ ਦਿੰਦੇ ਨੇ। ਜਿਹੜੀ ਕੋਈ ਇਹ ਝੂਠੀ ਫਰਜ਼ੀ ਦਰਖਾਸਤ ਦੇ ਕੇ ਆਨੇ ਆ, ਉਹਦਾ ਇਸ਼ੂ ਕ੍ਰੀਏਟ ਕਰਕੇ ਸਾਡੇ ਪਿੱਛੇ ਪਰਚੇ ਪਾਉਣ ਨੂੰ ਪੈ ਜਾਂਦੇ ਆ ਇਹ।
ਇੰਨਾ ਇਹਨਾਂ ਨੇ ਜੀਣਾ ਸਾਡਾ ਹਰਾਮ ਕਰਿਆ ਹੋਇਆ ਹੈ। ਇੱਕ ਤਾਂ ਲੋਕਾਂ ਦੀ ਜ਼ਮੀਨਾਂ ਦੇ ਵਿੱਚ ਇਹ ਜਿਹੜੀ ਹੈਗੀ ਹੈ ਪੁਲਿਸ ਦੀ ਹੈਲਪ ਨਾਲ ਹੀ ਇਹ ਵਾੜ ਰਹੇ ਨੇ। ਬਹੁਤ ਬਹੁਤ ਮਹਾਨ ਅਫਸਰ ਨੇ ਕਾਹਲੋਂ, ਦਲਜੀਤ ਸਿੰਘ ਕਾਹਲੋਂ ਵਰਗੇ, ਜਿਨ੍ਹਾਂ ਦੇ ਬਦੌਲਤ ਇਹ ਵੜ ਰਹੇ ਨੇ। ਬਾਕੀ ਇਹਨਾਂ ਦੇ ਹੋਰ ਵੀ ਬਹੁਤ ਸਾਰੇ ਹੋਣੇ ਜੋ ਵੀ ਪੋਲੀਟੀਕਲ ਲਿੰਕਸ ਨੇ, ਮੈਨੂੰ ਨਹੀਂ ਪਤਾ, ਬਟ ਸਾਡੀ ਲਾਈਫ ਇਹਨਾਂ ਨੇ ਪੂਰੀ ਸਪੋਇਲ ਕਰ ਰੱਖੀ ਹੈ। ਸਾਨੂੰ ਕੋਈ ਵੀ ਚੀਜ਼, ਕੋਈ ਵੀ ਕੁਝ ਵੀ ਹੁੰਦਾ, ਇਸ ਤੋਂ ਬਾਅਦ ਅਸੀਂ ਪਿੰਡ ਜਾਂਦੇ ਹਾਂ, ਰਾਈਟ ਟੂ ਲਾਈਫ ਸਾਨੂੰ ਹੈਗਾ, ਠੀਕ ਹੈ, ਰਾਈਟ ਟੂ ਲਾਈਫ ਹੈਗਾ, ਅਸੀਂ ਕਿਤੇ ਵੀ ਮੂਵ ਕਰ ਸਕਦੇ ਹਾਂ। ਸਾਡਾ ਆਪਣਾ ਉੱਥੇ ਪਿੰਡ ਘਰ ਹੈ। ਕੌਣ ਹੁੰਦਾ ਸਾਡੇ ਪਿੱਛੇ ਆਉਣ ਵਾਲਾ, ਸਾਨੂੰ ਧਮਕੀਆਂ ਦੇਣ ਵਾਲਾ, ਸਾਨੂੰ ਗੰਨਾਂ ਦਿਖਾਉਣ ਵਾਲਾ?
ਮਤਲਬ ਸਾਡੀ ਗੱਡੀ ਘੇਰ ਕੇ, ਸਾਡੀ ਇਹਨਾਂ ਨੇ ਚਾਰ ਬੰਦਿਆਂ ਨੇ ਰਲ ਕੇ ਗੱਡੀ ਘੇਰੀ, ਗੱਡੀ ਘੇਰ ਕੇ ਇਹਨਾਂ ਨੇ ਸ਼ੀਸ਼ਿਆਂ ਤੇ ਮੁੱਕੇ ਮਾਰੇ ਤੇ ਸਾਨੂੰ ਬੰਦੂਕਾਂ ਦਿਖਾ ਕੇ ਗਏ ਨੇ। ਮੈਨੂੰ
ਨਹੀਂ, ਜੇ ਨਾ ਅੱਜ ਬਚਦੇ ਅਸੀਂ, ਮਤਲਬ ਇਹਨਾਂ ਨੇ ਤਾਂ ਮਾਰ ਹੀ ਦਿੱਤਾ ਸੀ, ਇਹਨਾਂ ਨੇ ਸਾਨੂੰ ਦੋਨਾਂ ਨੂੰ ਚੱਕਤਾ, ਇਹਨਾਂ ਦਾ ਕੰਮ ਫਤਿਹ ਹੈ।
ਇਹਨਾਂ ਦਾ ਕੰਮ ਫਤਿਹ ਹੈ ਤੇ ਉੱਤੋਂ ਦੀ ਭਾਨਾ ਸਿੱਧੂ ਤੇ ਲੱਖਾ ਸਿਧਾਣਾ ਦਾ ਨਾਮ ਨਹੀਂ ਆਇਆ, ਕਿਉਂਕਿ ਭਾਨਾ ਤਾਂ ਦੁਬਈ ਬੈਠਾ ਹੈ, ਠੀਕ ਹੈ, ਤੇ ਲੱਖਾ ਸਿਧਾਣਾ ਨੇ ਆਪਣਾ ਬੰਦਾ ਉਹ ਮੋੜ ਭੇਜ ਰੱਖਿਆ ਇੱਥੇ।
ਜੇ ਅਸੀਂ ਮਰ ਗਏ ਤਾਂ ਸਾਡੀ ਕੌਣ ਪੈਰਵਾਈ ਕਰੇਗਾ? ਇਹਨਾਂ ਦੇ ਤਾਂ ਬਥੇਰੇ ਗੁੰਡੇ ਬਦਮਾਸ਼ ਇੱਥੇ ਇਕੱਠੇ ਹੋਏ ਹੋਏ ਐ, ਉਹ ਕਿਉਂ ਨਹੀਂ ਇਹਨਾਂ ਤੇ ਕੋਈ ਵੀ ਕਾਰਵਾਈ ਹੁੰਦੀ ਹੈਗੀ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ ਇਹਦੇ ਕੋਲ ਕੀ ਉੱਤੇ ਪ੍ਰੂਫ ਹੈ, ਕਿਹੜੇ ਉਹ ਬਰਨਾਲੇ ਤੋਂ ਆ ਕੇ ਇੱਥੇ ਬਦਮਾਸ਼ੀ ਕਰ ਰਿਹਾ ਪਟਿਆਲੇ। ਇੱਥੇ ਦਾ ਪ੍ਰਸ਼ਾਸਨ ਕੀ ਕਿੱਥੇ ਹੈ? ਅਸੀਂ ਤਾਂ ਬਹੁਤ ਰਿਕੁਐਸਟਾਂ ਕਰ ਲਈਆਂ, ਅਸੀਂ ਮਤਲਬ ਅਸੀਂ ਡਨ ਹੋ ਗਏ ਹੁਣ, ਅਸੀਂ 2 ਸਾਲ ਦੇ ਧੱਕੇ ਖਾ ਰਹੇ ਆ। ਇਹਨਾਂ ਨੇ ਇਹਨਾਂ ਤੇ ਪਰਚਾ ਕੀਤਾ, ਭਾਨੇ ਤੇ ਪਰਚਾ ਹੋਇਆ ਹੋਇਆ 166 ਨੰਬਰ ਪਰਚਾ 2022 ਦੇ ਵਿੱਚ, ਉੱਤੇ ਕੋਈ ਕਾਰਵਾਈ ਨਹੀਂ, ਉੱਤੇ ਪੁਲਿਸ ਵਾਲਿਆਂ ਨਾਲ ਮਿਲੇ ਹੋਏ ਨੇ ਇਹਨਾਂ ਦੇ, ਕੋਈ ਇਹਦਾ ਚਲਾਨ ਨਹੀਂ ਪੇਸ਼ ਹੋਇਆ, ਕੁਝ ਨਹੀਂ ਹੋਇਆ। ਉਹੀ ਜ਼ਮੀਨ 22 ਕਿੱਲਿਆਂ ਦੇ ਵਿੱਚ ਇਹਨੂੰ ਬਿਠਾਉਂਦੇ ਨੇ ਪੁਲਿਸ ਵਾਲੇ, ਉੱਥੇ ਹੀ ਇਹ ਭੰਗੜੇ ਪਾਉਂਦੇ ਨੇ, ਉੱਥੇ ਹੀ ਸਾਰਾ ਕੁਝ ਕਰਦੇ ਨੇ, ਉੱਤੇ ਬੈਠ ਕੇ ਬਦਮਾਸ਼ੀਆਂ ਕਰਦੇ ਨੇ, ਇਹ ਜਨਾਨੀਆਂ ਤੇ ਬਦਮਾਸ਼ੀਆਂ ਕਰਦੇ ਨੇ। ਇਸ ਤਰੀਕੇ ਦੇ ਮਰਦ ਨੇ ਇਹ, ਮਰਦ ਨਹੀਂ ਨਾ ਮਰਦ ਨੇ ਇਹ। ਆ ਭਾਨਾ ਸਿੱਧੂ ਜਿਹੜਾ ਜਿਹਨੂੰ ਹੀਰੋ ਬਣਾਇਆ ਹੋਇਆ ਤੁਸੀਂ, ਤੇ ਆਹ ਲੱਖਾ ਸਿਧਾਨਾ ਜਿਹੜਾ ਉੱਥੇ ਬਕਵਾਸ ਕਰਦਾ ਨਾ ਪਾਣੀਆਂ ਦੇ ਉੱਤੇ ਇਹ ਉਹ, ਇਹਨੇ ਆਪਣਾ ਚਮਚਾ ਉਹ ਭਾਨਾ ਸਰਪੰਚ ਜਿਹੜਾ ਹੈਗਾ ਉਹ ਭੇਜਿਆ ਹੋਇਆ। ਉਹਦੀ ਪਹਿਲਾਂ ਵੀ ਮੈਂ ਬਹੁਤ ਵਾਰ ਇਹਨਾਂ ਦੀ ਕੰਪਲੇਂਟਾਂ ਪਾਈ ਆ, ਬਟ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ। ਜੇ ਸਾਨੂੰ, ਮੇਰੇ ਪਰਿਵਾਰ ਨੂੰ ਇੰਡੀਆ ਜਾਂ ਇੰਡੀਆ ਤੋਂ ਬਾਹਰ ਕੁਝ ਹੁੰਦਾ ਤਾਂ ਆਹ ਭਾਨਾ ਸਰਪੰਚ, ਲੱਖਾ ਸਿਧਾਨਾ, ਅਮਨਾ ਸਿੱਧੂ ਤੇ ਪਾਲ ਕੌਰ ਤੇ ਇਹਦੇ ਨਾਲ ਜਿਹੜੇ ਆ ਚਮਚੇ ਐ, ਭਾਨਾ ਸਿੱਧੂ ਵੀ ਜ਼ਿੰਮੇਵਾਰ ਹੈ, ਚਾਹੇ ਉਹ ਬਾਹਰ ਬੈਠਾ ਹੈ, ਉਹ ਸਾਰੀ ਬਾਹਰ ਬੈਠ ਕੇ ਕਾਰਵਾਈ ਕਰਾ ਰਿਹਾ ਆਪਣੀ, ਠੀਕ ਹੈ।
ਭਾਨਾ ਸਿੱਧੂ।
ਉਹਦੇ ਬਥੇਰੇ ਚਮਚੇ ਐ, ਬਥੇਰੇ ਇਹਦੇ ਰੱਖੇ ਹੋਏ ਨੇ, ਸਾਡੇ ਕੋਲ ਕੋਈ ਚਮਚਾ ਨਹੀਂ ਹੈ। ਅਸੀਂ ਸਿੰਪਲ ਨਾਰਮਲ ਫੈਮਿਲੀ ਦੇ ਵਿੱਚੋਂ ਬਿਲੋਂਗ ਕਰਦੇ ਹਾਂ, ਸਾਡੇ ਕੋਈ ਬਦਮਾਸ਼ੀ ਨਹੀਂ ਹੈਗੀ। ਇਹਨਾਂ ਨੇ ਪਹਿਲਾਂ ਦੋ ਬੰਦੇ ਸਾਡੇ ਮਾਰਤੇ, ਹੁਣ ਵੀ ਇਹ ਸਾਨੂੰ ਕਹਿੰਦੇ ਆ ਵੀ ਅਸੀਂ ਤੁਹਾਨੂੰ ਮਾਰ ਦਾਂਗੇ, ਤੇ ਫਿਰ ਵੀ ਪੁਲਿਸ ਸੁੱਤੀ ਪਈ ਹੈ, ਕੁਝ ਵੀ ਨਹੀਂ ਕਰਦੀ ਇਹਨਾਂ ਦਾ। ਉੱਥੇ ਇਹਨਾਂ ਨੂੰ ਬਿਠਾਇਆ ਹੋਇਆ, ਬਲਕਿ ਇਹਨਾਂ ਨੇ ਇਹਨਾਂ ਦੀ ਸ਼ਹਿ ਨਾਲ ਬੈਠੇ ਨੇ, ਐਮਐਲਏਆਂ ਦੀ ਸ਼ਹਿ ਨਾਲ ਬੈਠੇ ਨੇ, ਸਰਕਾਰ ਦੀ ਸ਼ਹਿ ਨਾਲ ਬੈਠੇ ਨੇ। ਕਿਸੇ ਦਾ ਤਾਂ ਕਿਸੇ ਦਾ ਹੱਥ ਹੈ ਨਾ ਇਹਨਾਂ ਦੇ ਉੱਤੇ, ਜਿਹੜੀ ਇਹਨਾਂ ਤੇ ਕਾਰਵਾਈ ਨਹੀਂ ਹੁੰਦੀ। ਐਡੀ ਕੀ ਹੈ, ਸਰਕਾਰ ਤੋਂ ਉੱਤੇ ਹੋ ਗਈ ਚੀਜ਼, ਲਾਅ ਤੋਂ ਉੱਤੇ ਹੋ ਗਏ ਪੁਲਿਸ ਵਾਲੇ, ਲਾਅ ਤੋਂ ਉੱਤੇ ਹੋ ਗਏ ਲੱਖਾ ਸਿਧਾਨਾ ਤੇ ਭਾਨਾ ਸਿੱਧੂ।
ਜਦੋਂ ਅਸੀਂ ਅੱਜ ਇਹ ਹਮਲੇ ਤੋਂ ਬਾਅਦ ਚੌਂਕੀ ਗਏ ਆ, ਭੁੰਨਰਹੇੜੀ ਚੌਂਕੀ ਲੱਗਦੀ ਹੈ ਸਾਨੂੰ, ਚੌਂਕੀ ਗਏ ਆ, ਦਿਲਜੀਤ ਕਾਲੋਂ ਜਿਹੜਾ ਕਿ ਪਹਿਲਾਂ ਤੋਂ ਹੀ ਇਹਨਾਂ ਦੀ ਸਪੋਰਟ ਕਰ ਰਹੇ ਹੈ, ਉਹਨਾਂ ਨੇ ਸਾਡੀ ਐਪਲੀਕੇਸ਼ਨ ਲਿਖਣ ਤੋਂ, ਸਾਡੀ DDR file ਕਰਨ ਤੋਂ ਮੂੰਹ ਤੇ ਨਾ ਕਰਤੀ। ਕਹਿੰਦੇ ਅਸੀਂ ਨਹੀਂ ਕਰਦੇ, ਅਸੀਂ ਕਰ ਹੀ ਨਹੀਂ ਸਕਦੇ।
ਕਹਿੰਦੇ ਅਸੀਂ ਨਹੀਂ ਕਰ ਸਕਦੇ, ਜੋ ਕਰਨਾ ਕਰ ਲਓ।
ਕਹਿੰਦੇ ਅਸੀਂ ਕਰ ਨਹੀਂ ਸਕਦੇ।
ਦੇ ਦਿਓ, ਇਹ ਹੈ ਉਹ ਹੈ, ਨਹੀਂ ਦਿਓ ਦਿਓ ਤਾਂ ਅੱਛਾ ਪੋਸਟ ਕਰਾ ਦਿਓ, ਤਾਂ ਇਹਨਾਂ ਨੇ ਚੱਕ ਕੇ ਰੱਖ ਦਿੰਦੇ ਆ। ਮਤਲਬ ਸਾਡੇ ਕੋਲ ਕੋਈ ਸੋਲਿਊਸ਼ਨ ਨਹੀਂ ਹੈ। ਬਸ ਮੁੱਕਦੀ ਗੱਲ, ਸਾਡਾ ਲਾਈਵ ਪਾਉਣ ਦਾ ਇਹੀ ਮਕਸਦ ਸੀਗਾ। ਅਸੀਂ ਪਿੰਡ ਆਣਾ ਜਾਣਾ, ਸਾਡਾ ਉੱਥੇ ਘਰ ਹੈ, ਸਾਨੂੰ ਇਹ ਰਹਿਣ ਤੋਂ ਉੱਥੇ ਰੋਕ ਨਹੀਂ ਸਕਦੇ, ਠੀਕ ਹੈ। ਸਾਡਾ ਰਾਈਟ ਟੂ ਲਾਈਫ ਹੈ, ਸਾਡਾ ਰਾਈਟ ਟੂ ਮੂਵ ਹੈ ਸਾਰੇ ਕਿਤੇ। ਜੇ ਸਾਨੂੰ ਪਿੰਡ ਜਾਂਦਿਆਂ ਨੂੰ, ਆਪਣੇ ਖੇਤ ਜਾਂਦਿਆਂ ਨੂੰ ਕੁਝ ਵੀ 19 21 ਹੁੰਦੀ ਹੈ, ਆਹੀ ਸਾਰੇ ਬੰਦੇ ਜ਼ਿੰਮੇਵਾਰ ਹੋਣਗੇ। ਸਨੇ ਲੱਖਾ ਸਿਧਾਨਾ, ਲੱਖੇ ਸਿਧਾਨੇ ਦਾ ਭਾਨਾ ਸਰਪੰਚ, ਭਾਨਾ ਸਿੱਧੂ, ਪਾਲ ਕੌਰ, ਠੀਕ ਹੈ, ਅਮਨਾ ਸਿੱਧੂ ਤੇ ਇਹ ਲੱਖੀ ਜਿਹੜਾ ਮਨੀ ਆ ਸਨੌਰ ਦਾ, ਉਹ ਜਿਹੜੇ ਇਹਦੇ ਜਿਹੜੇ ਵੀ ਚਮਚੇ ਨੇ, ਉਹ ਸਾਰੇ ਬੰਦੇ ਇਹਦੇ ਉਹ ਹੋਏਗੇ।
ਅਮਨ ਸਿੱਧੂ, ਗੁਰਵਿੰਦਰ।
ਉੱਥੇ ਪੰਜ ਪੰਜ ਗੱਡੀਆਂ ਇਹ ਅਮਨਾ ਲੈ ਕੇ ਆਂਦਾ। ਇਹ ਕਾਗਜ਼ ਇੱਕ ਵੀ ਦਿਖਾ ਦੇ ਪੁਲਿਸ, ਸਾਨੂੰ ਲਿਖ ਕੇ ਦੇ ਦੇ ਪੁਲਿਸ ਵੀ ਕਿ ਭਾਨੇ ਦਾ ਉਹ ਹੈ ਇੱਥੇ, ਵੀ ਜਿਹੜੇ 22 ਕਿੱਲਿਆਂ 'ਚ ਭਾਨੇ ਨੂੰ ਬਿਠਾਇਆ ਹੋਇਆ ਨਾ, ਭਾਨੇ ਦੇ ਨੇ ਉਹ। ਪੁਲਿਸ ਲਿਖ ਕੇ ਦੇ ਦੇ, ਡੀਸੀ ਲਿਖ ਕੇ ਦੇ ਦੇ, ਅਸੀਂ ਅੱਜ ਤੋਂ ਬਾਅਦ ਕਦੇ ਨਹੀਂ ਕੁਝ ਕਹਿੰਦੇ। ਬਸ that's it. ਸਿੱਧੀ ਬਸ ਇਹੀ ਮਕਸਦ ਸੀਗਾ। ਜੇ ਸਾਨੂੰ ਕੁਝ ਵੀ ਹੋਇਆ, ਇਹ ਬੰਦੇ ਜ਼ਿੰਮੇਵਾਰ ਨੇ। ਅਸੀਂ ਆਪਣੇ ਪਿੰਡ ਵੀ ਜਾਣਾ ਹੈ, ਅਸੀਂ ਆਪਣੇ ਖੇਤਾਂ 'ਚ ਵੀ ਜਾਣਾ ਹੈ, ਅਸੀਂ ਆਪਣੇ ਘਰੇ ਵੀ ਜਾਣਾ ਹੈ। ਨਾਲ ਪੁਲਿਸ ਵੀ ਇਨਵੋਲਵ ਹੈ ਇਹਨਾਂ ਦੇ। ਸਿੱਧੀ ਸਿੰਪਲ ਗੱਲ ਹੈ।
ਕਹਿਣ ਨੂੰ ਪੁਲਿਸ ਨੇ ਬਚਣ ਨੂੰ ਸਾਨੂੰ ਪੁਲਿਸ ਪ੍ਰੋਟੈਕਸ਼ਨ ਦਿੱਤੀ ਹੋਈ ਹੈ, ਪਰ ਸਭ ਤੋਂ ਜ਼ਿਆਦਾ ਖਤਰਾ ਸਾਨੂੰ ਪੁਲਿਸ ਤੋਂ ਹੀ ਹੈ।
ਹਾਂ, ਕਾਗਜ਼ਾਂ 'ਚ ਦਈ ਹੋਈ ਹੈ ਉਹ। ਪੁਲਿਸ ਤੋਂ ਸਾਨੂੰ ਸਭ ਤੋਂ ਜ਼ਿਆਦਾ ਖਤਰਾ ਹੈ, ਪਟਿਆਲਾ ਪੁਲਿਸ ਤੋਂ, ਕਿਉਂਕਿ ਇਹ ਭਾਨੇ ਸਿੱਧੂ ਦਾ ਸਾਥ ਦੇ ਰਿਹਾ, 2 ਸਾਲਾਂ ਤੋਂ ਦੇ ਰਿਹਾ ਤੇ ਸਾਨੂੰ ਹਮੇਸ਼ਾ ਦਬਾਉਂਦੇ ਆ। ਸਾਨੂੰ ਕਹਿੰਦੇ ਆ ਤੁਹਾਡੇ ਤੇ ਝੂਠੇ ਪਰਚੇ ਪਾ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ। ਜੋ ਵੀ ਇਹ ਕਰਦੇ ਆ, ਇਹ ਇਹੀ ਜ਼ਿੰਮੇਵਾਰ ਨੇ। Thank you so much for your time, guys. ਧੰਨਵਾਦ।